ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਅੱਜ ਚੌਥੇ ਗੇੜ ਦੀ ਮੀਟਿੰਗ ਜਿਹੜੀ ਹੈ ਉਹ ਕਿਸਾਨਾਂ ਤੇ ਕੇਂਦਰ ਮੰਤਰੀ ਵਿਚਾਲੇ ਹੋਣ ਜਾ ਰਹੀ। ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਮੀਟਿੰਗ ਜਿਹੜੀ ਆ ਹੋਣੀ ਹੈ। ਕਿਸਾਨ ਜਿਹੜੇ ਹਨ ਇੱਥੇ ਪੁੱਜ ਚੁੱਕੇ ਹਨ ਤੇ ਮੀਟਿੰਗ ਜਿਹੜੀ ਹੈ ਥੋੜੀ ਦੇਰ ਦੇ ਵਿੱਚ ਜਦੋਂ ਕੇਂਦਰ ਮੰਤਰੀ ਇੱਥੇ ਪਹੁੰਚਣਗੇ, ਪੰਜਾਬ ਦੇ ਮੁੱਖ ਮੰਤਰੀ ਪਹੁੰਚਣਗੇ, ਸ਼ੁਰੂ ਹੋ ਜਾਏਗੀ। ਜਾਣਕਾਰੀ ਇਹ ਦੇ ਦਈਏ ਕਿ ਪਹਿਲਾਂ ਜਿਹੜੀਆਂ ਤਿੰਨ ਮੀਟਿੰਗਾਂ ਹੋਈਆਂ ਹਨ, ਕਾਫੀ ਅਹਿਮ ਚਰਚਾ ਜਿਹੜੀ ਹੈ ਉਹ ਮੀਟਿੰਗਾਂ ਦੇ ਵਿੱਚ ਹੋਈ ਹੈ। ਪਿਛਲੀ ਮੀਟਿੰਗ ਦੀ ਗੱਲ ਕਰੀਏ ਤਾਂ ਪਿਛਲੀ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਮੁੱਦਾ ਜ਼ਰੂਰ ਚੱਕਿਆ ਸੀ ਕਿ ਇੱਕ ਪਾਸੇ ਤੁਸੀਂ ਗੱਲ ਕਰ ਰਹੇ ਹੋ ਤੇ ਦੂਜੇ ਪਾਸੇ ਕਿਸਾਨਾਂ ਤੇ ਤਸ਼ੱਦਦ ਢਾਹ ਰਹੇ ਹੋ, ਉਹਨਾਂ ਦੇ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਸੱਟ ਰਹੇ ਹੋ, ਉਹਨਾਂ ਨੂੰ ਰੋਕ ਰਹੇ ਹੋ ਤੇ ਇੱਕ ਪਾਸੇ ਤੁਸੀਂ ਗੱਲਬਾਤ ਆਪਣਾ ਤੇ ਕਰ ਰਹੇ ਹੋ। ਬਹਿਰਹਾਲ ਇਹ ਵੀ ਮੀਟਿੰਗ ਜਿਹੜੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਤਿੰਨ ਵਾਰ ਪਹਿਲਾਂ ਸੈਂਟਰ ਦੇ ਮੰਤਰੀ ਬੁਲਾਏ ਗਏ ਹਨ ਚੰਡੀਗੜ੍ਹ ਦੇ ਵਿੱਚ ਤੇ ਅੱਜ ਵੀ ਅਹਿਮ ਭੂਮਿਕਾ ਪੰਜਾਬ ਦੇ ਮੁੱਖ ਮੰਤਰੀ ਦੀ ਰਹੇਗੀ, ਕਿਉਂਕਿ ਮੁੱਖ ਮੰਤਰੀ ਵੱਲੋਂ ਇਹ ਕਿਹਾ ਗਿਆ ਹੈ ਕਿ ਮੈਂ ਤੁਹਾਡੀ ਮੀਟਿੰਗ ਕਰਾ ਸਕਦਾ ਤੇ ਉਸ ਤੋਂ ਬਾਅਦ ਤੁਹਾਡੇ ਕਿੱਥੇ ਨੈਗੋਸ਼ੀਏਬਲ ਹੁੰਦੀ ਹੈ, ਕੀ ਕੁਝ ਤੁਸੀਂ ਕਰਨਾ, ਤੁਸੀਂ ਆਪਸ ਦੇ ਵਿੱਚ ਗੱਲਬਾਤ ਕਰ ਸਕਦੇ ਹੋ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਵੱਲੋਂ ਵੀ ਕੋਈ ਵੀ ਦਿੱਕਤ ਆਉਂਦੀ ਹੈ ਤੇ ਮੈਂ ਮੁਖੀ ਹੋਣ ਦੇ ਨਾਤੇ ਪੂਰਾ ਇੱਥੇ ਫਰਜ਼ ਆਪਣਾ ਨਿਭਾ ਰਿਹਾ ਵਾਂ। ਬਹਿਰਹਾਲ ਹੁਣ ਦੇਖਣ ਵਾਲੀ ਗੱਲ ਹੈ, ਚਾਹੇ ਐਮਐਸਪੀ ਦੀ ਗੱਲ ਕਰੀਏ, ਚਾਹੇ ਕਰਜ਼ਾ ਮਾਫੀ ਦੀ ਗੱਲ ਕਰੀਏ ਜਾਂ ਤਮਾਮ ਕਿਸਾਨਾਂ ਦੀ ਜਿਹੜੀਆਂ ਮੰਗਾਂ ਹਨ ਉਸ ਦੇ ਉੱਪਰ ਕੋਈ ਸਹਿਮਤੀ ਅੱਜ ਬਣਦੀ ਹੈ ਜਾਂ ਨਹੀਂ ਬਣਦੀ, ਇਸ ਦਾ ਇੰਤਜ਼ਾਰ ਰਹੇਗਾ। ਤੇ ਨਾਲ ਹੀ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਹੁਣ ਕਈ ਹੋਰ ਕਿਸਾਨ ਯੂਨੀਅਨ ਵੀ ਜਿਹੜੀਆਂ ਹਨ ਉਹ ਕਿਸਾਨਾਂ ਦੇ ਨਾਲ ਇਹਨਾਂ ਦੇ ਜੁੜੀਆਂ ਹਨ, ਜੋ ਪ੍ਰਦਰਸ਼ਨ ਕਰਦੀਆਂ ਨਜ਼ਰ ਆ ਰਹੀਆਂ ਹਨ। ਉਹਨਾਂ ਵੱਲੋਂ ਟੋਲ ਪਲਾਜ਼ੇ ਖੋਲ੍ਹਣ ਦੀ ਗੱਲ ਕੀਤੀ ਗਈ ਹੈ। ਨਾਲ ਹੀ ਨਾਲ ਉਹਨਾਂ ਨੇ ਵੀ ਕਿਹਾ ਹੈ ਕਿ ਅਸੀਂ ਭਾਜਪਾ ਲੀਡਰਾਂ ਦਾ ਘਿਰਾਵ ਕਰਾਂਗੇ, ਯਾਨੀ ਕਿ ਪ੍ਰੈਸ਼ਰ ਜਿਹੜਾ ਆ ਜ਼ਰੂਰ ਕੇਂਦਰ ਸਰਕਾਰ ਦੇ ਉੱਪਰ ਇੱਕ ਵਾਰ ਬਣਦਾ ਨਜ਼ਰ ਆ ਰਿਹਾ। ਇਸੇ ਕਰਕੇ ਤਿੰਨ ਕੇਂਦਰ ਮੰਤਰੀ ਜਿਹੜੇ ਹਨ ਉਹ ਲਗਾਤਾਰ ਮੀਟਿੰਗ ਦਾ ਦੌਰ ਕਰ ਰਹੇ ਹਨ। ਅੱਜ ਦਾ ਹੁਣ ਇਹੀ ਰਹੇਗਾ ਕਿ ਕਿਹੜੇ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ, ਕਿਆ ਕੁਝ ਡਿਸਕਸ ਜਿਹੜਾ ਹੁੰਦਾ ਆ, ਤੇ ਅਹਿਮ ਅਹਿਮ ਗੱਲ ਰਹੇਗੀ ਕਿ ਕਿਹੜਾ ਮੁੱਦਿਆਂ ਤੇ ਸਹਿਮਤੀ ਬਣਦੀ ਨਜ਼ਰ ਆਉਂਦੀ, ਕਿਉਂਕਿ ਅਗਰ ਸਹਿਮਤੀ ਨਹੀਂ ਬਣਦੀ ਤਾਂ ਇਸੇ ਤਰੀਕੇ ਦੇ ਨਾਲ ਕਿਸਾਨਾਂ ਦਾ ਕਹਿਣਾ ਕਿ ਅਸੀਂ ਮਜਬੂਰ ਹਾਂ ਪ੍ਰਦਰਸ਼ਨ ਕਰਨ ਨੂੰ। ਪਰ ਦੂਜੇ ਪਾਸੇ ਕੇਂਦਰ ਦੇ ਮੰਤਰੀ ਵੀ ਇਹ ਕਹਿੰਦੇ ਨੇ ਕਿ ਅਸੀਂ ਤੁਹਾਡੀ ਗੱਲ ਸੁਣਨ ਨੂੰ ਤਿਆਰ ਹਾਂ, ਇਸੇ ਕਰਕੇ ਮੀਟਿੰਗਸ ਜਿਹੜੀ ਹਨ ਉਹ ਕਰ ਰਹੇ ਹਨ। ਫਿਲਹਾਲ ਇੰਤਜ਼ਾਰ ਰਹੇਗਾ ਕਿ ਕਿਹੜੇ ਮੁੱਦਿਆਂ ਤੇ ਗੱਲਬਾਤ ਬਣਦੀ ਹੈ, ਕਿਹੜੇ ਮੁੱਦਿਆਂ ਤੇ ਸਹਿਮਤੀ ਬਣਦੀ ਹੈ, ਕਿਸਾਨ ਕੀ ਫੈਸਲਾ ਲੈਂਦੇ ਹਨ ਆਪਣੇ ਪ੍ਰਦਰਸ਼ਨ ਨੂੰ ਲੈ ਕੇ, ਦਿੱਲੀ ਘਿਰਾਓ ਨੂੰ ਲੈ ਕੇ, ਤੇ ਕਿਹੜੀਆਂ ਗੱਲਾਂ ਕੇਂਦਰ ਸਰਕਾਰ ਕਿਸਾਨਾਂ ਸਾਹਮਣੇ ਰੱਖਦੀ ਹੈ। ਕੈਮਰਾਮੈਨ ਹਰਜਿੰਦਰ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.